ਹਾਂਜੀ ਬਾਬਿਓ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ? ਲਓ ਜੀ, ਮੈਂ ਕਿਹਾ ਕਰ ਦਈਏ ਵਲੌਗ ਦੀ ਸਟਾਰਟਿੰਗ ਹੈ ਨਾ ਆਪਾਂ ਨੂੰ। ਤੇ ਅੱਜ ਮਿਸਤਰੀ ਤਾਂ ਆਇਆ ਨਹੀਂ ਹਨਾ ਯਾਰ, ਕਈ ਦਿਨ ਹੋ ਗਏ, ਮਾਤਾ ਦੀ ਡੈਥ ਹੋ ਗਈ, ਮਨਪ੍ਰੀਤ ਦੀ ਦਾਦੀ ਦੀ ਨਾ ਡੈਥ ਹੋ ਗਈ ਸੀ, ਤੇ ਉਸ ਕਾਰਨ ਮਿਸਤਰੀ ਬੰਦ ਕਰਤਾ ਕੰਮ ਆਪਾਂ। ਤੇ ਭੋਗ ਭਾਗ ਤੋਂ ਬਾਅਦ ਹੀ, ਮੈਂ ਕੱਲ੍ਹ ਨੂੰ ਭੋਗ ਪੈਣਾ ਐਤਵਾਰ ਨੂੰ, ਤੇ ਸੋਮਵਾਰ ਤੋਂ ਕੰਮ ਕਰਾਂਗੇ ਸਟਾਰਟ ਹਨਾ। ਤੇ ਅੱਜ ਚੱਲਦੇ ਆਂ ਮਨਪ੍ਰੀਤ ਕੋਲ ਹੁਣ। ਤੇ ਬਾਰੀਆਂ ਬੂਰੀਆਂ ਆਪਣੀਆਂ ਹੋ ਗਈਆਂ ਸੀਗੀਆਂ ਰੈਡੀ ਸਾਰੀਆਂ ਹਨਾ, ਲਗਭਗ ਸਾਰਾ ਕੰਮ ਹੀ ਰੈਡੀ ਹੋ ਗਿਆ ਸੀਗਾ ਜਿੰਨਾ ਵੀ ਆਪਾਂ ਨੂੰ ਮੰਨ ਕੇ ਚੱਲੋ ਵੀ ਬਾਰੀਆਂ, ਜੰਗਲੇ ਬਾਰੀਆਂ ਸਭ ਕੁਝ ਕੰਮ ਕਰਤਾ ਸੀਗਾ ਰੈਡੀ ਆਪਣਾ ਹਨਾ। ਤੇ ਉਹਨਾਂ ਨੂੰ ਕਰਨਾ ਰੰਗ ਹਨਾ ਯਾਰ, ਨਾਲ ਤੁਹਾਨੂੰ ਬਾਰੀਆਂ ਬੂਰੀਆਂ ਦਿਖਾ ਦਿਆਂਗੇ ਚੱਲ ਕੇ। ਬਾਕੀ ਤੁਸੀਂ ਵੇਖੀ ਮਨਪ੍ਰੀਤ ਦੀ ਵੀਡੀਓ ਸਾਰਾ ਕੁਝ ਹਨਾ, ਦੱਸਣ ਦੀ ਲੋੜ ਹੀ ਨਹੀਂ ਮੈਨੂੰ। ਤੇ ਰੰਗ ਰੂੰਗ ਕਰਨਾਗਾ। ਤੇ ਮੈਂ ਖੇਤੋਂ ਹੁਣੀ ਆਇਆ ਸੀ ਯਾਰ, ਮੈਂ ਲੇਟ ਹੋ ਗਿਆ, ਖੇਤ ਪਾਣੀ ਧਾਣੀ ਲਾਉਂਦਾ ਸੀਗਾ ਤੇ 12 ਵੱਜ ਗਏ। ਮਨਪ੍ਰੀਤ ਦਾ ਵੀ ਫੋਨ ਆਈ ਜਾਂਦਾ ਮੈਨੂੰ ਹਨਾ। ਤੇ ਚੱਲ ਕੇ ਬਾਰੀਆਂ ਬੂਰੀਆਂ ਰੰਗ ਕਰਨ ਦਾ ਸਟਾਰਟ ਕਰਦੇ ਆ ਕੰਮ ਹਨਾ। ਤੇ ਚਲੋ ਫਿਰ ਚੱਲੀਏ ਹਨਾ, ਤੇ ਕਰੀਏ ਤਿਆਰੀ ਰੰਗ ਕਰਨ ਦੀ, ਤੇ ਕਰਦੇ ਤੁਹਾਡੇ ਨਾਲ ਚੱਲ ਕੇ ਸ਼ੇਅਰ ਫਿਰ ਆਪਾਂ। ਹਾਂਜੀ ਮੀਤਾ ਜੀ, ਕੈਸੇ ਹੋ? ਠੀਕ ਹੈ। ਤੇ ਆਪਣਾ ਸਮਾਨ ਰੈਡੀ ਹੈ ਬਾਰੀਆਂ ਬੂਰੀਆਂ ਨਾ ਹੁਣ ਤਾਂ? ਤੇ ਫਿਰ ਲੈ ਜਾਈਏ ਰੰਗ ਰੂੰਗ ਕਰਨ ਨੂੰ ਅਸੀਂ। ਤੇ ਹੁਣ ਤੂੰ ਫਿਰ ਬਾਲ ਜਾ ਕੇ ਬਿੱਲ ਭਰ ਕੇ ਨਾ ਆਪਦਾ। ਆ ਬਿੱਲ ਬੁੱਲ ਭਰਿਆ ਤੇ ਫਿਰ ਇਹ ਚੱਕ ਕੇ ਲੈ ਕੇ ਆਨੇ, ਰੰਗ ਰੂੰਗ ਕਰ ਲਈਏ ਇਹਨਾਂ ਨੂੰ ਨਾ। ਰੰਗ ਕਾਲਾ ਕਰ ਦਈਏ ਮੀਤੇ ਫਿਰ?
ਜੰਗਲੇ ਤੇ ਜਾ ਕੇ ਬਣਾਉਣੇ ਆ ਵੀਰੇ।
ਆਹ ਜੰਗਲੇ ਆ ਚਾਰ ਰਹਿੰਦੇ ਆਪਣੇ ਜਿਹੜੇ ਐਡਜਸਟ ਫੈਨ ਵਾਲੇ, ਇਹ ਮੀਤਾ ਆ ਕੇ ਬਣਾ ਦੂ ਬਿੱਲ ਭਰ ਕੇ। ਤੇ ਰੰਗ ਕਾਲਾ ਕਰ ਦਈਏ ਜੈਡ ਬਲੈਕ? ਤੇ ਚਿੱਟੇ ਖੁੱਡੇ, ਕਾਲੀਆਂ ਬਾਰੀਆਂ। ਬਸ ਠੀਕ ਹੈ। ਉਹ ਉਧਰ ਅਮਨ ਬਾਈ ਹੈ, ਉਸਤਾਦ ਜੀ ਫਿਰਦੇ ਆ। ਮੁੰਡਾ ਹੀ ਬੜਾ ਸੋਹਣਾ, ਵੇਖੀ ਲੈ, ਵੇਖੀ ਐ। ਓਹੋ, ਬੰਦ ਕਰਤਾ। ਚੱਲ ਫਿਰ ਚੱਲੀਏ। ਲਓ ਜੀ, ਫਿਰ ਆ ਕੇ ਮਨਪ੍ਰੀਤ ਕੀ ਕੋਠੀ 'ਚ ਪਏ ਆ ਆਪਾਂ ਨਾ। ਆਰਾਮ ਨਾਲ ਮਨਪ੍ਰੀਤ ਨੂੰ ਉਡੀਕੀ ਜਾਂਦਾ ਮੈਂ। ਉਹ ਆਉਂਦਾ ਹੋਊ ਬਸ, ਹੋਰ 10 ਮਿੰਟ ਗਾਂਹ ਨੂੰ ਗਿਆ ਕੰਮ ਦਾ ਥੋੜਾ ਮਾੜਾ ਮੋਟਾ ਉਹਦਾ ਨਾ। ਤੇ ਫਿਰ ਕਰਦੇ ਕੰਮ ਸਟਾਰਟ ਰੰਗ ਰੁੰਗ ਦਾ, ਚੱਕ ਕੇ ਲਿਆਉਣੇ ਬਾਰੀਆਂ ਆਪਣੀਆਂ ਹਨਾ। ਤੇ ਕਰਦੇ ਹੁਣ ਨਾਲ ਫਿਰ ਸ਼ੇਅਰ ਆਪਾਂ ਗੱਲਬਾਤ। ਲਓ ਜੀ, ਧਰਦੇ ਆ ਸਮਾਨ ਆਪਣਾ ਹਨਾ। ਤੇ ਉਹ ਕੀ ਕਹਿੰਦੇ ਹੈਗੇ, ਉਹ ਜੀ ਦਿਮਾਗ ਨਿਕਲ ਗਈ, ਜਾਲੀਆਂ ਜੂਲੀਆਂ ਨਾ, ਤੇ ਧਰਦੇ ਟਾਇਰ ਤੇ, ਤੇ ਚੱਲ ਕੇ ਕਰਦੇ ਆ ਰੰਗ ਸਟਾਰਟ ਆਪਣਾ। ਹਾਂ ਮਿੱਤਿਆ, ਤਰਾਏਗਾ?
ਚਲੋ ਰੱਖੋ, ਮੈਂ ਕੋਲ ਆ ਗਿਆ।
ਆਇਆ, ਆਇਆ, ਫਿਰ ਦਵਾ ਹਿੰਮਤ ਨਾਲ ਆਇਆ ਮਾੜਾ ਜਿਹਾ। ਆ ਲੈ ਗੱਡੀ ਗੁੱਡੀ ਪਾ ਲਿਆ ਨੀ ਕਰਾਂ ਚੋਬਰਾਂ ਨੇ। ਤੂੰ ਕੱਲਾ ਹੀ ਲੱਗ ਗਿਆ?
ਹਾਂ।
ਕਿਵੇਂ ਕੱਲਾ ਹੀ ਜ਼ੋਰ ਦਿਖਾਉਣ ਲੱਗ ਗਿਆ ਹੁਣ ਤੂੰ?
ਹੈ ਹੀ ਵਾਲਾ ਲੈ, ਵੇਖ ਨਾ ਬਾਡੀ ਵੇ ਪੰਪ ਹੋਈ ਪਈ ਅਸਲੀ।
ਪੜਾਕਾ ਨਾ ਪੈ ਜੇ ਪੰਪ ਨਾਲ ਕਿਤੇ ਹੋ ਗਏ ਕਿਤੇ।
ਨਹੀਂ, ਪੜਾਕਾ ਪੈ ਤਾਂ ਹਵਾ ਕੱਢ ਦੇਣੇ ਬਣਾ ਦੇ ਲਈ, ਮਗਰੋਂ ਲੀਕ ਕਰ ਦਿੰਦੇ।
ਬਸ ਦੋ ਰਹਿ ਗਏ ਆਪਣੀ ਬਾਰੀਆਂ ਨੇ ਧਰਨ ਵਾਲੀ ਕੱਲੀਆਂ।
ਇਹ ਰਹਿ ਗਏ, ਹੁਣ ਮਰੂ ਚਲਾ ਕੇ ਮੈਂ।
ਬਸ ਚੱਲ ਫਿਰ ਤੇ।
ਤੇ ਬਾਅਦ ਗੱਡੀ ਟੁੱਟ ਜੂ ਬਸ।
ਗੱਡੀ ਨੀ ਟੁੱਟਦੀ ਤੇ ਚੱਲ ਕੇ ਰੰਗ ਦਾ ਕਰੀਏ, ਕਾਲਾ ਰੰਗ ਕਰਾਂਗੇ ਨਾ।
ਆ ਭਾਰੀਆਂ ਓਏ।
ਤੇ ਨਹੀਂ, ਉਹ ਜਗਾੜਿਆ ਉਹਨਾਂ ਨਾਲ ਤਾਂ ਹੌਲੀਆਂ ਫਿਰ ਦੂਜੀਆਂ ਬਾਰੀਆਂ ਨਾਲ ਤਾਂ, ਦੂਜੀਆਂ ਨਾਲ ਤਾਂ ਫਰਕ ਹੈ। ਲੈ ਫਿਰ ਧਰ ਕਰਾਂ। ਉਹ ਔਖੇ ਹੁੰਦੇ, ਸਹੀ ਗੱਲ ਸੀ ਮਿੱਤੇ ਦੀ। ਉਵੇਂ ਔਖੇ ਵੀ ਹੁੰਦੇ ਆਪਾਂ ਲੈਂਕਾਂ ਦੇ। ਕਿਵੇਂ?
ਐਂ ਧਰ ਦੇ, ਕੁਛ ਨਹੀਂ ਤਾਂ ਕੀ ਹੁੰਦਾ ਨੂੰ। ਧਰ ਦੇ, ਧਰ ਦੇ। ਬਸ ਧਰੀ ਹੌਲੀ ਕਿਤੇ ਨਹੀਂ, ਬਸ ਸਹੀ ਹੈ। ਲਾਉਣਾ ਵੀ, ਕਿਉਂਕਿ ਮੇਰੇ ਤਾਂ ਹਲੇ ਢੂਈ ਤੈਨੂੰ ਪਤਾ ਯਾਰ।
ਹਾਂ।
ਬਾਕੀ ਮੈਂ ਦਾਖਲ ਦੂਖਲ 3 ਮਹੀਨੇ ਰਹਿ ਕੇ ਆਇਆ ਮੈਂ।
ਤੂੰ ਸਿਰਫ ਬੁਰਸ਼ ਚਲਾ ਸਕਦਾ ਹੈ।
ਮੈਂ ਰੰਗ ਕਰ ਸਕਦਾ ਇਕੱਲਾ ਮੈਂ।
ਹੋਰ ਨਹੀਂ।
ਤੇ ਇੱਕ ਅੱਧਾ ਦਿਨ ਹੋਰ ਖੜ ਜਾ, ਫੇਰ ਕੰਮ ਸਾਰੇ ਕਰ ਸਕਦਾ।
ਆਹ ਦੇਖੀ ਫਿਰ ਹੋਰ ਹੀ ਬੁੱਲ ਜੇ ਕੱਢਦੇ ਸੋਹਣੇ ਜਿਹੇ।
ਕਿਹੜੇ?
ਸਕਰੂ ਪਏ ਸੀ ਕਿ ਨਾ?
ਆ ਲਾਉਣ ਵਾਲੇ ਸਕਰੂ, ਮੈਂ ਕਹੇ ਨਾ ਸੰਘਣੇ ਲਾ ਦੇ। ਇਹ ਪਹਿਲਾਂ ਨਹੀਂ ਜਾਲੀ ਲਾਈ ਨਾ, ਜਮਾਂ ਨਹੀਂ ਬੁੱਲ ਨਿਕਲੇ।
ਨਹੀਂ ਨਿਕਲੇ।
ਪਰ ਨਹੀਂ, ਪਹਿਲਾਂ ਨਹੀਂ ਜਾਲੀਆਂ ਵੇਖ ਲਾ ਤੂੰ, ਤੇ ਇਹਨਾਂ ਦੇ ਹੋਰ ਹੀ ਕੱਢ ਦੇ ਬੁੱਲ ਸਾਰੇ।
ਇੱਥੋਂ ਇਹ ਲਾਉਣ ਵਾਲੇ।
ਤੇ ਲਾਈ ਕੇ ਜਾ ਸਕਰੂ ਪੰਜ ਚਾਰ ਲਾ ਦੇ।
ਮੈਂ ਕਹਿੰਦਾ ਲਾਈ ਨਾ ਦੇ ਅੱਗੇ ਆਪਾਂ।
ਤਰਖਾਂ ਕਰੀ ਕਰੀ ਮੁੱਦੀ ਨੂੰ ਸਕਰੂ ਇੱਥੇ ਹੀ ਪਿਆ ਆਪਣੇ ਅੱਜ ਮੈਂ।
ਹਾਂ, ਇੱਥੇ ਹੀ ਸਾਰਾ ਹੁਣ।
ਚੱਲ ਫਿਰ ਲਾ ਹੀ ਦਿੰਨੇ ਆ।
ਐਕਸਟਰਾ ਲਾ ਕੇ ਵਾਧੂ ਸਕਰੂ ਯਾਰ।
ਹਾਂ।
ਕੰਮ ਨਾ ਥੋੜਾ ਕੱਚਾ ਲੱਗ ਰਿਹਾ ਤੁਹਾਨੂੰ ਤਾਂ ਇੱਥੇ।
ਆ ਬੁੱਲ ਜੇ ਉੱਠੇ ਪਿਆ ਇੱਥੋਂ।
ਹਾਂ।
ਆ ਵਿਰਲਾਂ ਬਣੀਆਂ ਮੈਂ ਚਾਰ ਚੁਫੇਰੇ ਪਿਆ।
ਸ਼ੀਟ ਚੱਕ ਕੇ ਲੈ ਗਿਆ।
ਚੱਲ ਫਿਰ। ਲੈ ਵੀ, ਲੱਗ ਗਏ ਸਕਰੂ?
ਹਾਏ।
ਚੱਲ ਗਏ?
ਲੱਗੇ ਜੀ, ਲੱਗ ਗਏ।
ਚੱਲ ਗਏ ਫਿਰ? ਤੂੰ ਫਿਰ ਚੱਲ ਪਿਆ।
ਦੂਜੇ ਪੱਲਿਆਂ ਦਾ ਸਮਾਨ ਲੈਣਾ ਆਪਣੇ।
ਉਹ ਬਣਾ ਦੇ।
ਦੂਜੇ ਪੱਲਿਆਂ ਦਾ ਸਮਾਨ ਲੈਣਾ ਜ਼ਿਆਦਾ ਚੁਲਗਾ।
ਉਹ ਬਣਾ ਦੇ ਆਪਣੇ ਜੰਗਲੇ ਜੇ ਐਡਜਸਟ ਫੈਨ ਵਾਲੇ। ਚੱਲ ਫਿਰ ਚੱਲ ਗਏ ਆਪਾਂ, ਕਰੀਏ ਰੰਗ ਸਟਾਰਟ ਆਪਣਾ ਕੰਮ। ਚੱਲ ਗਏ।
ਚੱਲ।
ਲਓ ਜੀ, ਲੈ ਵੀ ਏਸ਼ੀਅਨ ਪੇਂਟ ਆ ਗਿਆ ਕਹਿੰਦੇ। ਕਹਿੰਦੇ ਆ ਗਿਆ ਏਸ਼ੀਅਨ ਪੇਂਟ। ਇਧਰ ਕੀ ਵੱਢੀ ਜਾਂਦਾ ਇਹ?
ਇਹ?
ਹਾਂਜੀ।
ਇਹ ਤੇਰੇ ਪੇਂਟ ਵਾਸਤੇ ਡੱਬਾ।
ਪੇਂਟ ਵਾਸਤੇ ਤੇ ਪੱਖਾ ਪੁੱਖਾ ਲਾ ਦੇ, ਮੰਜਾ ਮੁੰਜਾ ਕਰ ਦੇ ਨੇੜੇ ਮੇਰਾ।
ਪੱਖਾ, ਕੁਰਸੀ, ਸਾਰਾ ਕੁਝ ਰੈਡੀ ਕਰ ਦਿਆਂਗੇ, ਟੈਨਸ਼ਨ।
ਬਸ ਰੈਡੀ ਕਰ ਦੇ ਫੇਰ ਮੈਂ ਨਾ ਜਦੋਂ ਲੱਗ ਗਿਆ ਮੈਂ ਵਲੇਟ ਹੀ ਦੂੰ ਉਦੋਂ ਮੈਂ।
ਮੈਂ ਲੱਗਦਾ ਤੂੰ ਹੈ ਨਹੀਂ ਅੱਜ।
ਬਸ ਜਦੋਂ ਮੈਂ ਲੱਗ ਗਿਆ ਨਾਲ ਦੀਆਂ ਵਲੇਟ ਦੂੰ ਬਾ ਮੈਂ। ਤੇ ਕਾਲ ਬਸ ਥਿੰਨਰ ਜਿਹਾ ਇਹ ਪਾ ਕੇ ਚੱਕੀ ਤੁਰਿਆ ਮੈਂ ਕੰਮ ਜੀ। ਲਓ ਜੀ, ਸੀਲ ਪੱਟ ਦਿਓ। ਮੈਂ ਕਹਿੰਦਾ ਸੀਲ ਪੱਟੀ ਨਹੀਂ ਇਹਦੀ, ਤੇ ਤੈਨੂੰ ਸੀਲਾਂ ਦਾ ਪਤਾ ਹੈ।
ਮੈਨੂੰ ਤਾਂ ਆਪ ਨਹੀਂ ਪਤਾ।
ਸੀਲਾਂ ਸੂਲਾਂ ਮੈਂ ਤੂੰ ਪੱਟ ਪੁੱਟ ਲੈਣਾ ਕਦੇ ਕਦੇ।
ਨਾ, ਆਪਾਂ ਤਾਂ ਇੱਕ ਪੱਟੀ ਨਹੀਂ ਭਰਾ।
ਰੰਗ ਰੁੰਗ ਵਾਲੀਆਂ ਡੱਬੇ ਡੁੱਬੇ ਖੋਲ੍ਹੇ ਨੇ ਆਪਾਂ, ਕਿੰਨਾ ਰੰਗ ਕਰਦੇ ਨੇ ਪਹਿਲਾਂ।
ਰੰਗ ਤਾਂ ਹੁਣ ਵੀ ਬਹੁਤ ਕਰਦੇ ਨੇ
ਪਹਿਲਾਂ। ਤਾਂ ਹੀ ਹੁਣ ਸੀਲ ਤੂੰ ਹੀ ਪੱਟੇਗਾ ਫਿਰ।
ਪਹਿਲਾਂ ਨਾਲੋਂ ਤਾਂ ਰੰਗ ਵੱਧ ਕਰਨ ਲੱਗ ਗਏ ਹੁਣ।
ਹਾਂ, ਇੱਧਰ ਮੈਂ ਤਾਂ
ਖਿਲਾਰਤਾ ਮੈਂ, ਇਹ ਮੇਰੇ ਹਿਸਾਬ ਬਾਹਰ ਹੀ ਗੱਲ ਆ।
ਇਹ ਨਹੀਂ ਆਜੂ ਬਾਹਰ।
ਹਾਂ।
ਗੈਸ ਬਣੀ ਪਈ ਆ। ਛੱਲ ਵੱਜੂ ਤੇਰੇ ਪੱਟ ਤੇ ਨਹੀਂ, ਠਾਰ ਤੇਰਾ ਪੱਟ ਤੇਰਾ ਇਹ। ਬਰਾ ਕੇ ਖੋਲ ਇਹਨੂੰ। ਬਸ ਡੂੰਘਾ ਪਾ ਥੱਲੇ ਨੂੰ। ਇੱਧਰ ਆ ਮੈਂ ਰੰਗ ਦੀ ਸੀਲ ਪੱਟ ਤੀ। ਥਿੰਨਰ ਦੀ ਵੀ ਟਾਈਟ ਸੀ, ਮੈਂ ਟਾਈਟ ਕਦੇ ਪੱਟੀ ਨਹੀਂ। ਇਹ ਇਹਨੇ ਪੱਟ ਤੀ ਚਾਚੇ ਨੇ।
ਇੰਨਾ ਹੀ ਕੰਮ ਹੈ।
ਹਾਂ, ਇੰਨਾ ਹੀ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਲੈ ਕੇ 3300 ਕਰੋੜ ਦੇਵੀ ਦੇਵਤਿਆਂ ਦਾ ਨਾਮ Damanpreet singh ਨੇ ਕਹਿੰਦੇ ਪਾ ਲਾ ਇਹ ਕਲਰ ਨੂੰ ਹੱਥ ਮੇਰੇ ਵੀਰੋ।
ਖਿੱਚਤਾ ਕੰਮ ਪੂਰਾ।
ਖਿੱਚਤਾ ਕੰਮ।
ਰੰਗ ਸਹੀ ਚੜ ਰਿਹਾ ਕਿ ਮਾੜਾ ਵੀ ਸੰਘਣਾ ਕਰਨਾ ਪਾਪਾ?
ਰੰਗ ਯਾਰ ਮੇਰੇ ਹਿਸਾਬ ਨਾਲ ਤਾਂ ਬਹੁਤ ਸੋਹਣਾ ਚੜ ਰਿਹਾ ਬਈ, ਕਾਲਾ ਕਾਲਾ।
ਆਪਾਂ ਕੋਟ ਮਾਰਨਾ ਡਬਲ।
ਡਬਲ?
ਸਿੰਗਲ ਕੋਟ ਮਾਰਨਾ ਹੈ?
ਮੈਂ ਤਾਂ ਕਹਿਣਾ ਸਿੰਗਲ ਹੀ ਮਾਰ ਦੇ ਯਾਰ।
ਕਦੇ ਫੇਰ ਮਾਰ ਦਾਂਗੇ।
ਹਾਂ।
ਸੁੱਕੇ ਪਾ ਲੱਗੂਗਾ, ਸੁੱਕੇ ਬਾਅਦ ਯਾਰ।
ਇਹ?
ਹਾਂ ਵੀ ਕੀ
ਕਿ ਸੰਘਣਾ ਕਰਨਾ ਰੰਗ?
ਮੈਂ ਉਹੀ ਵੇਖ ਰਿਹਾ ਵੀ ਊਂ ਤਾਂ ਚੜ੍ਹੀ ਤਾਂ ਬਹੁਤ ਸੋਹਣਾ ਹੁੰਦਾ ਯਾਰ।
ਰੰਗ ਤਾਂ ਇਹ ਤਾਂ ਹੈ, ਦੂਰੋਂ ਤਾਂ ਬਹੁਤ ਘੈਂਟ ਲੱਗ ਰਿਹਾ ਯਾਰ।
ਤਾਂ ਵਧੀਆ ਬਣੀ ਜਾਂਦੀ ਆ।
ਕਾਲਾ ਕਾਲਾ ਬਣੀ ਜਾਂਦਾ ਪੂਰਾ, ਘੈਂਟ ਲੱਗੀ ਜਾਂਦਾ ਰੰਗ ਤਾਂ।
ਸਹੀ ਆ ਨਾ?
ਪੂਰਾ। ਠੀਕ ਹੈ ਕਿ ਨਹੀਂ?
ਰੰਗ ਤਾਂ ਘੈਂਟ ਲੱਗੀ ਜਾਂਦਾ। ਬਾਕੀ ਚਲੋ ਕੋਈ ਚੱਕਰ ਨਹੀਂ, ਕੇਰਾਂ ਕਰ ਲਗੇ ਮਾੜਾ ਮੋਟਾ ਹੱਥ ਜਾਂ ਚਾਲ ਜੀ ਬਣਾ ਕੇ ਤੁਹਾਨੂੰ ਫੇਰ ਵਿਖਾਵਾਂਗੇ, ਹਨਾ। ਥਿਨਰ ਵਾਲਾ ਰੰਗ ਆ ਬਈ, ਲਾਉਣੇ ਆ ਨਾਲ ਦੀ ਨਾਲ ਸੁੱਕ ਜਾਂਦਾ ਕੁੱਲ ਮਿਲਾ ਕੇ, ਠੀਕ ਹੈ ਕਿ ਨਹੀਂ? ਆਹ ਸੁੱਖ ਹੈ ਇਹਦਾ।
ਲਓ ਜੀ, ਤੇ ਲਗਭਗ ਬਾਬਿਓ ਇੱਕ ਜੋੜੀ ਆਪਣੀ ਹਨਾ, ਇਹ ਕਰਤੀ ਰੰਗ ਆਪਾਂ, ਠੀਕ ਹੈ, ਕਰੋ ਚੈੱਕ ਇੱਕ ਮਿੰਟ। ਲਓ ਜੀ, ਠੀਕ ਹੈ, ਮਾੜਾ ਜਿਹਾ ਕੰਮ ਰਹਿ ਗਿਆ ਇੱਕ, ਉਹ ਰਹਿ ਗਿਆ ਬਸ ਆਹ ਜਾਲੀ ਤੇ ਮਾੜਾ ਮਾੜਾ ਰੰਗ ਜਿਹਾ ਮਾਰਨਾ ਪਤਲਾ ਪਤਲਾ ਜਿਹਾ। ਆ ਮੋਰੀਆਂ ਹੀ ਬੰਦ ਹੋ ਗਈਆਂ ਉਧਰੋਂ ਹਨਾ ਰੰਗ ਵੱਜਣ ਦੇ ਕਾਰਨ। ਤੇ ਬਾਕੀ ਆਪਣੀ ਜੋੜੀ ਸਾਰੀ ਕੰਪਲੀਟ ਹੈ ਨਾ, ਬਾਰੀ ਰੰਗ ਰੁੰਗ ਮਾਰਤਾ, ਚਾਰ ਚੁਫੇਰੇ ਵਧੀਆ ਓਕੇ ਰਿਪੋਰਟ ਕਰਤੀ ਦੀ, ਸਾਰਾ ਵਧੀਆ ਰੰਗ ਵੱਜ ਗਿਆ ਹਨਾ। ਇਹ ਰੰਗ ਮਾਰ ਕੇ ਮੁੜ ਕੇ ਉਹ ਜੋੜੀ ਮਾਰਨੀ ਆ, ਤਿੰਨ ਆਪਣੇ ਜੰਗਲੇ ਉਧਰ ਪਏ ਹਨਾ, ਤੇ ਕਿਹੜਾ ਰੰਗ ਰੁੰਗ ਹੋਣੇ ਚੱਲਦੇ ਪਏ। ਲਓ ਜੀ, ਲਓ ਜੀ, ਹੁਣ ਜਾਲੀ ਕਰਤੀ ਆਪਾਂ ਕੰਪਲੀਟ, ਠੀਕ ਹੈ, ਕਰੋ ਚੈੱਕ। ਆਹ ਜਾਲੀ ਕਰਤੀ ਤੇ ਆਹ ਕਰਨ ਲੱਗਦਾ ਹੁਣ ਮੈਂ। ਟਾਈਮ ਖਾਸਾ ਲੈ ਜਾਂਦੀ ਹੈ ਕਿਉਂਕਿ ਜਾਲੀ ਹੈਗੀ ਬਰੀਕ ਇਹਦੇ ਨਾਲ, ਤੇ ਮੋਹਰੀਆਂ ਵਿੱਚੋਂ ਐ ਬੰਦ ਹੋ ਜਾਂਦੀਆਂ, ਜਿਵੇਂ ਆਹ ਮੋਹਰੀਆਂ ਬੰਦ ਨਹੀਂ ਹੋਈਆਂ ਪਈਆਂ, ਇਹ ਪਹਿਲਾਂ ਹੋ ਗਈਆਂ ਜਦੋਂ ਇੱਧਰ ਮੈਂ ਕਰਦਾ ਸੀਗਾ, ਉਦੋਂ ਮੋਹਰੀਆਂ ਬੰਦ ਹੋ ਗਈਆਂ। ਬਾਕੀ ਜਾਲੀ ਤੇ ਰੰਗ ਕਰਨਾ ਬਹੁਤ ਜ਼ਿਆਦਾ ਔਖਾ ਯਾਰ ਹਨਾ, ਕੱਲੀ ਕੱਲੀ ਡੱਬੀ ਤੇ ਬੁਰਸ਼ ਮਾਰਨਾ ਵੱਡਾ ਕੰਮ ਆ। ਆਹ ਲੰਮੀ ਫੱਟੀ ਦਾ ਮਿੰਟੋ ਮਿੰਟ ਨਿਬੜ ਜਾਂਦਾ ਕੰਮ ਹਨਾ। ਤੇ ਚਲੋ ਫਿਰ ਇਹਦੇ ਕੰਮ ਕਰਦੇ ਹਾਂ ਸਟਾਰਟ ਆਪਾਂ ਹਨਾ, ਤੇ ਦਿਖਾਉਣੇ ਤੁਹਾਨੂੰ ਫਿਰ ਆਪਾਂ। ਲਓ ਜੀ ਬਾਬਿਓ, ਤੇ ਆਪਣੀਆਂ ਬਾਰੀਆਂ ਹੋ ਗਈਆਂ ਕੰਪਲੀਟ, ਠੀਕ ਆ ਬਈ, ਕਰ ਲਓ ਚੈੱਕ। ਆਹ ਬਾਰੀ ਵੀ ਕਰਤੀ, ਪਰ ਹੁਣ ਉਹ ਆਪਦਾ ਸਰੀਰ ਡਾਊਨ ਹੋ ਗਿਆ ਥੋੜਾ ਜਿਹਾ। ਕਿਵੇਂ ਚੋਬਰਾ, ਇੱਕ ਕੰਮ ਕਰਕੇ ਦੇ ਮੈਨੂੰ ਯਾਰ, ਗੋਲੀਆਂ ਲਿਆ ਕੇ ਦੇ ਸਿਰ ਦੁਖਦੇ ਦੋ। ਲਿਆ ਦੇ ਮਾੜਾ ਫਿਰ ਭੱਜ ਕੇ ਲਿਆ ਦੀ ਕਿ ਠੀਕ ਹੈ। ਬਾਹਲਾ ਔਖਾ ਕਰਿਆ ਭਾਵੇਂ ਜਾਲੀ ਵਾਲਾ ਬਰੀਕ ਕੰਮ ਯਾਰ, ਜੇ ਵੱਧ ਲਾਉਣਾ ਹੈ ਤੇ ਜਾਲੀਆਂ ਬੰਦ ਹੁੰਦੀਆਂ, ਡੱਬੀਆਂ ਬੰਦ ਹੁੰਦੀਆਂ, ਹੌਲੀ ਹੌਲੀ ਪਤਲਾ ਪਤਲਾ ਤੇਲ ਜਿਹਾ ਪਾ ਕੇ ਮਾਰਿਆ ਫਿਰ ਮੈਂ ਤਾਂ।
ਉਹ ਤਾਂ ਪਤਾ ਹੀ ਹੈ।
ਮੈਨੂੰ
ਉਹ ਉੱਥੇ ਬੈਠਾ ਗਿਣੀ ਜਾਂਦਾ ਅੰਦਰ।
ਖਿੱਚੀ ਦਾ ਕੰਮ।
ਹਾਂ।
ਚਲੋ ਤਾਂ ਵਧੀਆ, ਮੈਨੂੰ ਲਾ ਗਿਆ ਇੱਥੇ।
ਡੱਕਾ ਨਹੀਂ ਤੋੜਿਆ ਉਹਨੇ।
ਤੈਂ ਕਰ ਮੈਨੂੰ ਗੋਲੀ ਲਿਆ, ਦੋ ਲੈ ਜਾਏਗਾ ਸਿਰ ਦੁਖਦੇ ਦੀ। ਲਓ ਜੀ ਬਾਬਿਓ, ਤੇ ਆਪਾਂ ਨੂੰ ਦੋ ਕੁ ਬਾਰੀਆਂ ਕਰਕੇ ਨਾ ਵਾਲੀ ਤੇ ਉਹ ਕਰਕੇ ਆਪਾਂ ਅੰਦਰ ਆ ਗਏ, ਥੋੜਾ ਬੁਖਾਰ ਜਿਹਾ ਹੋ ਗਿਆ ਸੀ ਹਨਾ, ਦਵਾਈ ਜੀ ਲਈ ਆ ਤੇ ਮਾੜਾ ਹੁਣ ਸੈੱਟ ਲਿਆ, ਗੋਲੀ ਲਈ ਆ ਸਿਰ ਦੁਖਦੀ ਨਾ, ਤੇ ਹੁਣ ਮਾੜਾ ਸੈੱਟ ਹੋਇਆ ਸਰੀਰ ਹਨਾ, ਡਾਊਨ ਤੇ ਬਾਹਲਾ ਹੋਈ, ਪਾਲਾ ਲੱਗਣ ਲੱਗ ਗਿਆ ਸੀਗਾ ਤੇ ਸਰੀਰ ਟੁੱਟਣ ਲੱਗ ਗਿਆ ਜਮਾਂ ਹਨਾ। ਤੇ ਆਪਣੇ ਤਿੰਨ ਜੰਗਲੇ ਰਹਿ ਗਏ ਹਨਾ ਕਰਨ ਵਾਲੇ ਰੰਗ, ਤੇ ਬਾਰੀਆਂ ਤਾਂ ਦੋ ਕਰਤੀਆਂ ਵਾਲੀਆਂ, ਤੇ ਉਹ ਪਈਆਂ ਬਾਰੀਆਂ ਇਹ ਸਾਹਮਣੇ ਹੁਣ ਦਿਖਾਉਣਾ। ਠੀਕ ਹੈ, ਬਾਰੀਆਂ ਦੋ ਕਰਤੀਆਂ, ਜੰਗਲੇ ਤਿੰਨ ਪਏ ਆਪਣੇ ਉਧਰ ਤੂੜੀ ਵਾਲੇ ਸਾਹਮਣੇ, ਉਹ ਉੱਥੇ ਤੇ ਉਹ ਉੱਥੇ ਪਏ ਹਨਾ, ਤੇ ਉਹ ਕਰਾਂਗੇ ਕੱਲ ਨੂੰ ਹਨਾ ਯਾਰ, ਤੇ ਉਹ ਕੱਲ ਦੇ ਵਲੌਗ 'ਚ ਹੀ ਆਊ ਫਿਰ। ਤੇ ਕੇਰਾਂ ਹੁਣ ਮੈਂ ਕਿਹਾ ਘੰਟਾ ਕੁ ਮੈਂ ਆਰਾਮ ਲਈ ਨੇ, ਮੈਂ ਥੋੜੀ ਰੈਸਟ ਆ ਗਈ ਸਰੀਰ ਨੂੰ ਨਾ, ਰੈਸਟ ਆ ਗਈ, ਇੰਨਾ ਸੈੱਟ ਹੋ ਜੂ ਕੰਮ ਹਨਾ। ਤੇ ਫੇਰ ਕਰਦੇ ਤੁਹਾਡੇ ਨਾਲ ਸ਼ੇਅਰ ਗੱਲਬਾਤ ਹਨਾ, ਤੇ ਘਰੇ ਚੱਲਦੇ ਆ। ਤੇ ਟਾਈਮ 7, 7:30 ਦਾ ਹੋ ਗਿਆ ਨਾ, ਲੇਟ ਬਹੁਤ ਹੋ ਗਏ ਤੇ ਤੜਕੇ ਦੇ ਇੱਥੇ ਫਿਰਦੇ ਤੁਰੇ। ਚਲੋ ਫਿਰ ਤੇ ਕੇਰਾਂ ਪੈ ਜਾਈਏ, ਘੰਟਾ ਕੁ ਰੈਸਟ ਕਰ ਲਈਏ, ਅੱਧਾ ਘੰਟਾ ਹੋਰ ਹਨਾ, 20 ਮਿੰਟ, ਤੇ ਫਿਰ ਕਰਦੇ ਤੁਹਾਡੇ ਨਾਲ ਗੱਲਬਾਤ ਹਨਾ, ਤੇ ਕਰਦੇ ਸ਼ੇਅਰ ਤੁਹਾਡੇ ਨਾਲ। ਲਓ ਜੀ ਬਾਬੇ, ਉੱਤੇ ਚੱਲ ਪਏ ਘਰ ਨੂੰ ਆਪਾਂ, ਠੀਕ ਆ ਹੁਣ।
ਤੇ ਅੱਜ ਟਾਈਮ ਨਾਲ ਚੱਲੇ, ਮੈਂ ਨਹਾ ਨੂਹ ਲਈਏ ਟਾਈਮ ਨਾਲ ਯਾਰ। ਤੇ ਮਾੜਾ ਸਰੀਰ ਹੁਣ ਸੈੱਟ ਹੋਇਆ ਨਾ, ਬਹਾਲ ਜਿਹਾ ਹੋ ਗਿਆ ਥੋੜ੍ਹਾ ਜਿਹਾ। ਤੇ ਓਨਾ ਤਾਂ ਹੈ ਨਹੀਂ, ਊਂ ਠੀਕ ਹੈ, ਅੱਗੇ ਨਾਲੋਂ ਵਧੀਆ ਸੈੱਟ ਆ ਕੰਮ, ਓਕੇ ਰਿਪੋਰਟ ਆ ਨਾ। ਤੇ ਚੱਲ ਕੇ ਹੁਣ ਨਹਾ ਨੂਹ ਲਈਏ ਟਾਈਮ ਨਾਲ ਆਪਣਾ। ਤੇ ਤੜਕੇ ਸੁਨੇਹਾ ਫਿਰ ਭੋਗ ਹੈ ਮਨਪ੍ਰੀਤ ਦਾਦੀ ਦਾ ਨਾ, ਉੱਥੇ ਹੀ ਤੜਕੇ 5 ਵਜੇ ਜਾਣਾ ਪਊ ਨਾ, ਸੁਨੇਹਾ ਸਮਾਨ ਸਮੂਨ ਜਾ ਕੇ ਸੈਟਿੰਗ ਕਰਨੀ ਪਊ ਨਾ। ਤਾਂ ਅੱਗੇ ਤਾਂ 8, 8:30 ਹੋਣਾ ਘਰੇ ਮੈਂ। ਤੇ ਅੱਜ ਮੈਂ ਟਾਈਮ ਨਾਲ ਹੀ ਘਰੇ ਆ ਗਿਆ। ਚਲੋ ਫਿਰ ਨਹਾ ਲਈਏ ਚੱਲ ਕੇ, ਤੇ ਫਿਰ ਕਰਦੇ ਹਾਂ ਵੀਡੀਓ ਦੀ ਐਂਡਿੰਗ ਆਪਾਂ। ਲਓ ਜੀ ਬਾਬਿਓ, ਤੇ ਆ ਗਏ ਘਰੇ ਆਪਾਂ, ਠੀਕ ਹੈ। ਤੇ ਨਹਾ ਨੂਹ ਲਏ, ਫਰੈਸ਼ ਹੋ ਗਏ ਵਧੀਆ ਨਾ। ਤੇ ਮੈਂ ਚਲੋ ਹੁਣ ਕਰ ਦਈਏ ਵੀਡੀਓ ਦੀ ਐਂਡਿੰਗ। ਤੇ ਕੇਰਾਂ ਹੁਣ ਵਧੀਆ ਰਿਹਾ, ਸੈੱਟ ਆ ਸਰੀਰ, ਓਕੇ ਰਿਪੋਰਟ ਹੋਈ ਪਈ ਹੈ ਨਾ। ਤੇ ਬਾਰੀਆਂ ਦਾ ਕੰਮ ਆਪਾਂ ਸਟਾਰਟ ਕਰਤਾ, ਜਿਵੇਂ ਤੁਹਾਨੂੰ ਪਤਾ ਹੀ ਹੈ ਨਾ, ਦੋ ਬਾਰੀਆਂ ਕਰਤੀਆਂ ਸੀਗੀਆਂ ਰੰਗ, ਰੱਬ ਤੁਹਾਡਾ ਕਰੇ ਭਲਾ ਹਨਾ। ਦੋ ਕਰਤੀਆਂ, ਬਾਕੀ ਕਰਾਂਗੇ ਕੱਲ੍ਹ ਨੂੰ ਹਨਾ, ਕੱਲ੍ਹ ਨੂੰ ਜਾਂ ਆਪਾਂ ਕੱਲ੍ਹ ਨੂੰ ਕਰਾਂਗੇ ਭੋਗ ਤੋਂ ਬਾਅਦ। ਤੇ ਕੇਰਾਂ ਅੱਜ ਕੰਮ ਇੰਨਾ ਕੁ ਸੀਗਾ, ਨਿਬੜ ਗਿਆ ਆਪਣਾ ਲਗਭਗ ਨਾ। ਤੇ ਚੱਲ ਜਿੰਨਾ ਕੁ ਹੋਇਆ, ਮੈਨੂੰ ਤਾਂ ਬੁਖਾਰ ਹੋ ਗਿਆ, ਹੁਣ ਮਾੜਾ ਸੈੱਟ ਹੋਇਆ ਸੀ ਨਾ ਯਾਰ, ਵੀ ਬੁਖਾਰ ਚ ਹੋ ਗਿਆ ਸੀ ਵਾਹਵਾ, ਗੋਲੀਆਂ ਗਾਲੀਆਂ ਲਈਆਂ, ਫੇਰ ਬਣੀ ਗੱਲਬਾਤ। ਤੇ ਚਲੋ ਫਿਰ ਵੀਡੀਓ ਮੈਂ ਕਿਹਾ ਚੱਲ ਐਂਡਿੰਗ ਕਰ ਦਈਏ ਨਾਲੇ ਹਨਾ। ਤੇ ਤੜਕੇ ਮਿਲਦੇ ਆ, ਤੜਕੇ ਕਰਾਂ ਭੋਗ ਭਾਗ ਆਪਣੇ ਹਨਾ, ਮਨਪ੍ਰੀਤ ਦੀ ਦਾਦੀ ਦਾ। ਤੇ ਉਹ ਤਾਂ ਉੱਧਰ ਕੰਮ ਹੋਊਗਾ, ਫਿਰ ਆਥਣੇ ਉੱਥਣੇ ਵੇਖਾਂਗੇ ਵੀ ਰੰਗ ਰੁੰਗ ਕਰਨ ਕੰਮ ਨਾ। ਚਲੋ ਫਿਰ ਓਕੇ, ਬਾਏ ਬਾਏ। ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਕਰ ਦਿਓ ਦੱਬ ਕੇ ਨਾ। ਤੇ ਪਾਇਆ ਕਰਾਂਗੇ ਵੀਡੀਓ ਹੌਲੀ ਹੌਲੀ, ਰੂਟੀਨ ਜਿਹਾ ਬਣਾਉਣੇ ਆ ਦੁਬਾਰਾ ਤੋਂ ਹਨਾ ਆਪਾਂ। ਤੇ ਚਲੋ ਫਿਰ okay, bye bye, love you, ਰੱਬ ਰਾਖਾ।